ਸਾਵਧਾਨ, ਇਸ ਵੇਲੇ ਦੀ ਬਹੁਤ ਹੀ ਇੱਕ ਵੱਡੀ ਬਿਗ ਬ੍ਰੇਕਿੰਗ ਹੈ, ਅਲਰਟ ਕਰਨ ਵਾਲੀ ਬਿਗ ਬ੍ਰੇਕਿੰਗ ਹੈ। ਵੇਖੋ, ਇੱਕ ਬੱਚੀ ਦੀ ਬਹਾਦਰੀ ਨੇ ਆਪਣਾ ਘਰ ਬਰਬਾਦ ਹੋਣ ਤੋਂ ਬਚਾ ਲਿਆ, ਲੁੱਟਣ ਤੋਂ ਬਚਾ ਲਿਆ। ਘਰ ਦੇ ਵਿੱਚ ਇਹ ਬੱਚੀ ਇਕੱਲੀ ਸੀ। ਬਾਹਰੋਂ ਆਣ ਕੇ ਕਿਸੇ ਨੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੜਕਾ ਕੇ ਜਿਵੇਂ ਹੀ ਬੱਚੀ ਬਾਹਰ ਜਾਂਦੀ ਹੈ ਤਾਂ ਉਹ ਅੱਗੋਂ ਜੋ ਸਾਹਮਣੇ ਦੋ ਸ਼ਖਸ ਨੇ, ਇੱਕ ਬਾਹਰ ਖੜਾ ਹੈ ਔਰ ਦੂਸਰਾ ਕਹਿੰਦਾ ਕਿ ਤੁਹਾਡੇ ਪਾਪਾ ਨੇ ਭੇਜਿਆ ਔਰ ਤੁਹਾਡੇ ਪਾਪਾ ਜਿਹੜੇ ਨੇ ਉਹਨਾਂ ਨੇ ਮਕਾਨ ਕਿਰਾਏ ਤੇ ਦੇਣਾ ਸੀ, ਉਹਨਾਂ ਲਈ ਗੱਲ ਕਰਨ ਆਏ, ਉਹਨਾਂ ਨੇ ਭੇਜਿਆ ਸੀ ਮਕਾਨ ਦੇਖਣਾ। ਉਹਨੇ ਕਿਹਾ ਰੁਕੋ, ਮੈਂ ਗੱਲ ਕਰਦੀ ਹਾਂ। ਪਰ ਉਹਦੇ ਦੌਰਾਨ ਹੀ ਬੱਚੀ ਦੇ ਮੁਤਾਬਕ ਜੋ ਉਹਦੇ ਪਰਿਵਾਰ ਵਾਲੇ ਰਿਸ਼ਤੇਦਾਰ ਦੱਸਦੇ ਨੇ ਕਿ ਉਹਨੇ ਵੈਪਨ ਕੋਈ ਦਿਖਾਇਆ। ਵੈਪਨ ਦਿਖਾਉਂਦੇ ਹੀ ਬੱਚੀ ਜਿਹੜੀ ਹੈ ਅੰਦਰ ਨੂੰ ਦੌੜਦੀ ਹੈ ਔਰ ਉਹ ਗੇਟ ਖੁੱਲ੍ਹਾ ਛੱਡ ਜਾਂਦੇ। ਜਿਵੇਂ ਹੀ ਉਹ ਅੰਦਰ ਆਉਂਦੇ ਆ, ਬੱਚੀ ਅੰਦਰੋਂ ਆਪਣਾ ਦੂਜਾ ਦਰਵਾਜ਼ਾ ਜਿਹੜਾ ਘਰ ਵਾਲਾ ਉਹ ਬੰਦ ਕਰ ਲੈਂਦੀ। ਉੱਥੇ ਆਣ ਕੇ ਤੁਸੀਂ ਦੇਖ ਰਹੇ ਹੋ ਕਿਵੇਂ ਲੁਟੇਰੇ ਜ਼ੋਰ ਲਗਾ ਰਹੇ ਨੇ, ਜ਼ੋਰ ਲਗਾ ਕੇ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਸ ਤਰੀਕੇ ਨਾਲ ਧੱਕੇ ਮਾਰ ਰਹੇ ਨੇ ਗੇਟ ਨੂੰ, ਪਰ ਗੇਟ ਟੁੱਟਾ ਨਹੀਂ ਔਰ ਉਹ ਜਿਹੜਾ ਅੰਦਰ ਦਰਵਾਜ਼ਾ ਸੀ ਉਹਦੇ ਨਾ ਟੁੱਟਣ ਕਰਕੇ ਘਰ ਦੇ ਵਿੱਚ ਵੱਡੀ ਲੁੱਟ ਹੋਣੋਂ ਬਚ ਗਈ। ਸੋ ਇਹ ਜਿਹੜੀ ਘਟਨਾ ਹੈ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਕਸਬਾ ਚਵਿੰਡਾ ਦੇਵੀ ਦੀ ਹੈ। ਚਵਿੰਡਾ ਦੇਵੀ ਦੇ ਵਿੱਚ ਇੱਕ ਸੁਨਿਆਰੇ ਦਾ ਘਰ ਹੈ ਤੇ ਉਸ ਸੁਨਿਆਰੇ ਦੇ ਘਰ ਦੇ ਵਿੱਚ ਜਿਹੜੀ ਸੀ ਅੱਜ ਵੱਡੀ ਲੁੱਟ ਹੋ ਜਾਣੀ ਸੀ, ਇੱਕ ਵੱਡੀ ਵਾਰਦਾਤ ਹੋ ਜਾਣੀ ਸੀ। ਉਸ ਬੱਚੀ ਦੀ ਜਾਨ ਨੂੰ ਵੀ ਕੋਈ ਨੁਕਸਾਨ ਹੋ ਸਕਦਾ, ਜਾਨੀ ਤੇ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਸੋ ਲਾਅ ਐਂਡ ਆਰਡਰ ਦੀ ਪੰਜਾਬ 'ਚ ਹਾਲਤ ਕੀ ਹੈ ਤੁਸੀਂ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਲੁਟੇਰੇ ਸ਼ਰੇਆਮ ਖੁੱਲੇ ਘੁੰਮ ਰਹੇ ਨੇ ਔਰ ਕਿਸ ਤਰੀਕੇ ਦੇ ਨਾਲ ਟਾਰਗੇਟ ਬਣਾ ਰਹੇ ਨੇ ਸੁਨਿਆਰਿਆਂ ਦੇ ਘਰਾਂ ਨੂੰ। ਔਰ ਚਵਿੰਡਾ ਦੇਵੀ ਦੇ ਵਿੱਚ ਇਸ ਸੁਨਿਆਰਾ ਪਰਿਵਾਰ ਹੈ ਜਿਹੜਾ, ਇਹਦੀ ਬਹਾਦਰ ਇਸ ਬੱਚੀ ਨੇ ਅੱਜ ਘਰ ਨੂੰ ਲੁੱਟ ਖੋਹ ਹੋਣ ਤੋਂ ਬਚਾ ਲਿਆ। ਇਹਦੀ ਦਲੇਰੀ ਨੂੰ ਸਲੂਟ ਹੈ। ਸੋ ਸੁਨਿਆਰੇ ਦੇ ਘਰ ਦੇ ਵਿੱਚ ਬਦਮਾਸ਼ ਜਿਹੜੇ ਸੀਗੇ ਉਹਨਾਂ ਨੇ ਜਦੋਂ ਲੁੱਟਣ ਦੀ ਨੀਅਤ ਦੇ ਨਾਲ ਘਰ ਦੇ ਵਿੱਚ ਦਾਖਲ ਹੋ ਗਏ ਤਾਂ ਉਹਨਾਂ ਦੀ ਜਿਹੜੀ ਬੱਚੀ ਸੀ ਜਿਹੜੀ ਘਰ ਦੇ ਵਿੱਚ ਇਕੱਲੀ ਸੀ, ਹਿੰਮਤ ਨਹੀਂ ਹਾਰੀ। ਦਲੇਰੀ ਦੇਖੋ ਇਸ ਬੱਚੀ ਦੀ। ਸੋ ਸਲੂਟ ਹੈ ਇਸ ਬੱਚੀ ਨੂੰ, ਇਹਦੀ ਦਲੇਰੀ ਦੇ ਨਾਲ ਅੱਜ ਇਹ ਘਰ ਜਿਹੜਾ ਹੈ, ਇਹ ਸੁਨਿਆਰੇ ਦਾ ਪਰਿਵਾਰ ਹੈ ਜਿਹੜਾ, ਇਹਦੇ 'ਚ ਕੋਈ ਵੱਡਾ ਨੁਕਸਾਨ ਜਾਨੀ ਤੇ ਮਾਲੀ ਹੋਣੋਂ ਬਚ ਗਿਆ। ਬਦਮਾਸ਼ਾਂ ਨੇ ਮੂੰਹ ਢੱਕੇ ਹੋਏ ਸੀਗੇ, ਜਿਹਦੇ ਕਰਕੇ ਬਦਮਾਸ਼ ਇਹ ਅਣਜਾਣ ਬਦਮਾਸ਼ ਜਿਹੜੇ ਨੇ, ਅਜੇ ਇਹ ਲੁਟੇਰੇ ਨੇ, ਚੋਰ ਨੇ, ਕਿਸੇ ਗੈਂਗ ਦੇ ਬੰਦੇ ਨੇ, ਇਹ ਤਾਂ ਤਫਤੀਸ਼ 'ਚ ਪਤਾ ਲੱਗੇਗਾ। ਪਰ ਸਾਰਾ ਪਰਿਵਾਰ ਹੈ ਜਿਹੜਾ, ਉਹਨਾਂ ਦੇ ਮਨਾਂ ਦੇ ਵਿੱਚ ਇਸ ਸਮੇਂ ਰੋਸਾ ਪੁਲਿਸ ਨੂੰ ਲੈ ਕੇ, ਪ੍ਰਸ਼ਾਸਨ ਨੂੰ ਲੈ ਕੇ ਕਿ ਕਾਰਵਾਈ ਜਿਹੜੀ ਹੈ ਅਜੇ ਢਿੱਲੀ ਜੀ ਨਜ਼ਰ ਆ ਰਹੀ ਹੈ। ਪਰ ਇਹ ਬੱਚੀ ਜਿਹੜੀ ਹੈ ਇਹਦੀ ਬਹਾਦਰੀ ਦੇ ਨਾਲ ਅੱਜ ਇਹ ਪਰਿਵਾਰ, ਚਵਿੰਡਾ ਦੇਵੀ ਦਾ ਪਰਿਵਾਰ ਲੁੱਟਣ ਤੋਂ ਬਚ ਗਿਆ ਹੈ। ਵੇਖੋ ਇਹ ਵੀਡੀਓ ਤੇ ਵੇਖੋ ਪਰਿਵਾਰ ਦਾ ਕੀ ਕਹਿਣਾ।
ਕੱਲ ਸਾਨੂੰ ਸਾਡੇ ਗੋਰਖਾ ਮੈਂਬਰ ਆ ਮੈਨੂੰ ਫੋਨ ਕੀਤਾ ਕਿ ਇੱਦਾਂ ਮੇਰੇ ਭਰਾ ਦੇ ਘਰ ਆ ਕੰਮ ਹੋਇਆ। ਮੇਰਾ ਲਾਗੇ ਮੇਰੇ ਗੁਆਂਢੀ ਆਏ, ਦੋ ਬੰਦੇ ਆਏ ਆ, ਕਹਿੰਦੇ ਇੱਕ ਮਗਰ ਖਲੋਤਾ ਵਾ ਚੌਂਕ ਦੇ ਵਿੱਚ ਤੇ ਇੱਕ ਜਿਹੜਾ ਅੰਦਰ ਵਾ। ਉਹ ਬੇਟੀ ਇਹਨਾਂ ਦੀ ਇਕੱਲੀ ਸੀ, ਬੇਟੀ ਇਹਨਾਂ ਦੀ ਇਕੱਲੀ ਸੀ ਤੇ ਉਹ ਵਿਚਾਰੀ ਨੂੰ ਪਹਿਲਾਂ ਉਹਨੇ ਕਿਹਾ ਕਿ ਤੁਹਾਡੇ ਪਾਪਾ ਨੇ ਭੇਜਿਆ।
ਤੇ ਉਹਨੇ ਵਿਚਾਰੀ ਨੇ ਬੂਹਾ ਪਤਾ ਨਹੀਂ ਖੁੱਲ੍ਹਾ ਦੇਖਿਆ ਸੀ, ਅੱਗੇ ਆਣ ਕੇ ਤੇ ਉਹ ਜਿਹੜਾ ਜੋ ਬੇਟੀ ਦੇ ਕਹਿਣ ਦੇ ਕਿ ਉਹਨੇ ਵੈਪਨ ਕੱਢਿਆ ਤੇ ਪਹਿਲੋਂ ਆਂਦੀ ਕਿ ਮੈਂ ਤੇਰੇ ਪਾਪਾ ਨੇ ਭੇਜਿਆ ਸੀ ਮਕਾਨ ਕਿਰਾਏ ਤੇ ਲੈਣਾ। ਉਹਨੇ ਕਿਹਾ ਕਿ ਮੈਂ ਆਪਣੇ ਪਾਪਾ ਨਾਲ ਗੱਲ ਕਰਦੀ ਆ, ਫਿਰ ਤੁਹਾਨੂੰ ਦੱਸਦੀ ਆ। ਪਰ ਉਹਨੇ ਲੱਤ ਮਾਰ ਕੇ ਅੰਦਰ ਆ ਗਿਆ ਤੇ ਬੇਟੀ ਜਿਹੜੀ ਆ ਵੜ ਗਈ ਅੰਦਰ ਤੇ ਲੱਤਾਂ ਮਾਰਦਾ ਰਿਹਾ, ਪਰ ਚਲੋ ਬਚਾਅ ਹੋ ਗਿਆ। ਮੈਂ ਤੇ ਪੰਜਾਬ ਸਰਕਾਰ ਨੂੰ ਇਹ ਕਹਿੰਦਾ ਕਿ ਭਗਵੰਤ ਮਾਨ ਜੀ ਰੌਲਾ ਪਾਈ ਜਾਂਦੇ ਆ ਕਿ ਅਸੀਂ ਬੜਾ ਪੁਲਿਸ ਦਾ ਆਹ ਕਰਤਾ, ਸਾਡੇ ਪਿੰਡ ਜਿਹੜਾ ਨਸ਼ਾ ਵਾ ਚਲੋ ਉਹ ਤਾਂ ਹੈਗਾ ਹੀ ਹੈਗਾ, ਪਰ ਆਹ ਜਿਹੜੀ ਗੁੰਡਾਗਰਦੀ ਹੋ ਰਹੀ ਆ, ਕਦੀ ਕਿਤੇ ਗੋਲੀ ਚੱਲਦੀ ਆ, ਕਦੀ ਕਿਸੇ ਦੇ ਘਰ ਪਾ ਰਹੀ ਆ, ਕਿੱਥੇ ਮੁਲਾਜ਼ਮ? ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਾਹਿਬ ਜਿਹੜੇ ਕੱਲ੍ਹ ਦੇ ਅਸੀਂ ਫੋਨ ਵੀ ਕੀਤੇ ਆ ਚੌਂਕੀ ਇੰਚਾਰਜ ਨੂੰ, ਚਲੋ ਸਰ ਉਹ ਕੋਈ ਬੰਦੇ ਬੁੰਦੇ ਭੁਗਤਾਉਣ ਦੇ ਨਹੀਂ ਟਾਈਮ ਮੇਰੇ ਕੋਲ ਲੱਗਦਾ ਹੈਗਾ, ਪਰ ਇਹ ਆ ਕਿ ਜੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਦਾ ਨੁਕਸਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਵਾ?
ਪਵਨ ਕੁਮਾਰ ਜੀ। ਕੱਲ੍ਹ ਇੱਕ ਕੋਈ ਅਣਪਛਾਤਾ ਬੰਦਾ ਆਇਆ ਵਾ ਜੀ, ਉਹਨੇ ਦਰਵਾਜ਼ਾ ਖੜਕਾਇਆ ਤੇ ਬੇਟੀ ਨੇ ਗੇਟ ਖੋਲ੍ਹਿਆ। ਉਹਨੇ ਪੁੱਛਿਆ ਪਾਪਾ ਕਿੱਥੇ ਆ? ਪਹਿਲਾਂ ਉਹ ਆਉਣ ਤੋਂ ਪਹਿਲਾਂ ਪਿਛਲੇ ਇੱਕ ਘਰ ਤੋਂ ਉਹਨੇ ਪੁੱਛਿਆ ਪਵਨ ਸੁਨਿਆਰੇ ਦਾ ਘਰ ਕਿਹੜਾ? ਉਹਨਾਂ ਕਿਹਾ ਅਗਲਾ ਵਾ। ਉਹ ਬੇਟੀ ਨੇ ਜਦੋਂ ਗੇਟ ਖੋਲ੍ਹਿਆ, ਉਹਨੇ ਕਿਹਾ ਤੇਰੇ ਪਾਪਾ ਨੇ ਮੈਨੂੰ ਬੁਲਾਇਆ ਵਾ, ਕਿੱਥੇ ਨੇ ਉਹ? ਉਹ ਕਹਿੰਦੀ ਦੁਕਾਨ 'ਤੇ, ਉੱਥੇ ਮਿਲੋ।
ਕਿਉਂਕਿ ਪਹਿਲਾਂ ਜਾਣਦਾ ਸੀ ਤੁਹਾਨੂੰ?
ਮੈਨੂੰ ਨਹੀਂ ਜੀ ਪਤਾ। ਇਹ ਤੇ ਹੁਣ ਨਾਮ ਲਿਆ ਉਹਨੇ ਪਿਛਲੇ, ਸਾਡੇ ਤੋਂ ਪਿਛਲੇ ਘਰ 'ਚ ਕਿਸੇ ਕੋਲ। ਉਹਨੇ ਬੇਟੀ ਨੇ ਕਿਹਾ ਮੈਨੂੰ ਨਹੀਂ ਤੁਸੀਂ ਹੁਣ ਦੁਕਾਨ 'ਤੇ ਚੱਲ ਜਾਓ। ਕਹਿੰਦਾ ਫੋਨ ਕਰ ਲੈ, ਮੈਨੂੰ ਉਹਨਾਂ ਨੇ ਘਰ ਬੁਲਾਇਆ। ਬੇਟੀ ਅੰਦਰ ਆਈ ਹੈ ਫੋਨ ਲੈਣ ਵਾਸਤੇ ਤੇ ਉਹ ਗੇਟ ਬੰਦ ਕਰਕੇ ਮਗਰ ਹੀ ਆ ਗਿਆ। ਲੇਕਿਨ ਇਹਨੇ ਦੇਖ ਲਿਆ ਕਿ ਉਹਨੇ ਗੇਟ ਬੰਦ ਕਰਦਾ ਪਿਆ। ਉਹਨੂੰ ਪੁੱਛਿਆ ਕਿ ਤੂੰ ਇਹ ਕੀ ਕਰਦਾ ਪਿਆ? ਕਹਿੰਦਾ ਤੈਨੂੰ ਅੰਦਰ ਆ ਕੇ ਦੱਸਦਾ। ਬਸ ਉਹਦਾ ਇਸ ਤਰ੍ਹਾਂ ਦਾ ਵਿਹਾਰ ਵੇਖ ਕੇ ਬੇਟੀ ਨੇ ਨਾ ਕਮਰੇ ਦੇ ਅੰਦਰ ਆਣ ਕੇ ਤੇ ਕਮਰਾ ਬੰਦ ਕਰ ਲਿਆ। ਉਹਨੇ ਦਰਵਾਜ਼ਾ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਦਰਵਾਜ਼ਾ ਨਹੀਂ ਟੁੱਟਾ ਤੇ ਥੋੜ੍ਹੀ ਦੇਰ ਬਾਅਦ ਉਹ ਭੱਜ ਗਿਆ ਵਾਪਸ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਬੇਟੀ ਦਾ ਸਾਨੂੰ ਅੰਦਰ ਕਮਰੇ ਦੇ ਵਿੱਚੋਂ ਫੋਨ ਕੀਤਾ। ਉਹਨੇ ਪੁੱਛਿਆ ਪਾਪਾ ਕਿੱਥੇ ਆ? ਪਹਿਲਾਂ ਉਹ ਆਉਣ ਤੋਂ ਪਹਿਲਾਂ ਪਿਛਲੇ ਇੱਕ ਘਰ ਤੋਂ ਉਹਨੇ ਪੁੱਛਿਆ ਪਵਨ ਸੁਨਿਆਰੇ ਦਾ ਘਰ ਕਿਹੜਾ? ਉਹਨਾਂ ਕਿਹਾ ਅਗਲਾ ਵਾ। ਉਹ ਬੇਟੀ ਨੇ ਜਦੋਂ ਗੇਟ ਖੋਲ੍ਹਿਆ, ਉਹਨੇ ਕਿਹਾ ਤੇਰੇ ਪਾਪਾ ਨੇ ਮੈਨੂੰ ਬੁਲਾਇਆ ਵਾ, ਕਿੱਥੇ ਨੇ ਉਹ? ਉਹ ਕਹਿੰਦੀ ਦੁਕਾਨ 'ਤੇ, ਉੱਥੇ ਮਿਲੋ।
ਕਿਉਂਕਿ ਪਹਿਲਾਂ ਜਾਣਦਾ ਸੀ ਤੁਹਾਨੂੰ?
ਮੈਨੂੰ ਨਹੀਂ ਜੀ ਪਤਾ। ਇਹ ਤੇ ਹੁਣ ਨਾਮ ਲਿਆ ਉਹਨੇ ਪਿਛਲੇ, ਸਾਡੇ ਤੋਂ ਪਿਛਲੇ ਘਰ 'ਚ ਕਿਸੇ ਕੋਲ। ਉਹਨੇ ਬੇਟੀ ਨੇ ਕਿਹਾ ਮੈਨੂੰ ਨਹੀਂ ਤੁਸੀਂ ਹੁਣ ਦੁਕਾਨ 'ਤੇ ਚੱਲ ਜਾਓ। ਕਹਿੰਦਾ ਫੋਨ ਕਰ ਲੈ, ਮੈਨੂੰ ਉਹਨਾਂ ਨੇ ਘਰ ਬੁਲਾਇਆ। ਬੇਟੀ ਅੰਦਰ ਆਈ ਹੈ ਫੋਨ ਲੈਣ ਵਾਸਤੇ ਤੇ ਉਹ ਗੇਟ ਬੰਦ ਕਰਕੇ ਮਗਰ ਹੀ ਆ ਗਿਆ। ਲੇਕਿਨ ਇਹਨੇ ਦੇਖ ਲਿਆ ਕਿ ਉਹਨੇ ਗੇਟ ਬੰਦ ਕਰਦਾ ਪਿਆ। ਉਹਨੂੰ ਪੁੱਛਿਆ ਕਿ ਤੂੰ ਇਹ ਕੀ ਕਰਦਾ ਪਿਆ? ਕਹਿੰਦਾ ਤੈਨੂੰ ਅੰਦਰ ਆ ਕੇ ਦੱਸਦਾ। ਬਸ ਉਹਦਾ ਇਸ ਤਰ੍ਹਾਂ ਦਾ ਵਿਹਾਰ ਵੇਖ ਕੇ ਬੇਟੀ ਨੇ ਨਾ ਕਮਰੇ ਦੇ ਅੰਦਰ ਆਣ ਕੇ ਤੇ ਕਮਰਾ ਬੰਦ ਕਰ ਲਿਆ। ਉਹਨੇ ਦਰਵਾਜ਼ਾ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਦਰਵਾਜ਼ਾ ਨਹੀਂ ਟੁੱਟਾ ਤੇ ਥੋੜ੍ਹੀ ਦੇਰ ਬਾਅਦ ਉਹ ਭੱਜ ਗਿਆ ਵਾਪਸ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਬੇਟੀ ਦਾ ਸਾਨੂੰ ਅੰਦਰ ਕਮਰੇ ਦੇ ਵਿੱਚੋਂ ਫੋਨ ਕੀਤਾ, ਅਸੀਂ ਆਏ ਆ, ਲੇਕਿਨ ਸਾਡੇ ਆਉਂਦਿਆਂ ਨੂੰ ਉਹ ਭੱਜ ਗਿਆ ਸੀ ਜੀ। ਉਹ ਜਾਣ ਲੱਗਿਆ ਇੰਨਾ ਕਹਿ ਗਿਆ ਵੀ ਚਲੋ ਕੋਈ ਨਹੀਂ, ਫਿਰ ਦੁਕਾਨ 'ਤੇ ਮਿਲਾਂਗੇ।
ਕੋਈ ਹਥਿਆਰ?
ਉਹਦੇ ਕੋਲ ਇੱਕ ਥੈਲਾ ਸੀਗਾ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਹੈਗੀਆਂ ਸੀ, ਲੇਕਿਨ ਬੇਟੀ ਕਹਿੰਦੀ ਉਹਨੇ ਅੰਦਰੋਂ ਇਸ ਤਰ੍ਹਾਂ ਜਿਸ ਤਰ੍ਹਾਂ ਰਿਵਾਲਵਰ ਕੱਢਿਆ ਸੀਗਾ, ਲੇਕਿਨ ਰਿਵਾਲਵਰ ਕੱਢਿਆ ਸੀਗਾ ਇੱਕ, ਉਹਦੇ ਵਿੱਚ ਕੋਈ ਹਥੌੜੀ ਸੀਗੀ, ਕੁਛ ਇਸ ਤਰ੍ਹਾਂ ਦਾ ਸਮਾਨ ਹੈਗਾ ਸੀ।
ਤੇ ਜਿਹੜੀ ਪੁਲਿਸ ਨੂੰ ਕਾਰਵਾਈ ਵਾਸਤੇ ਕਿਹਾ ਤੁਸੀਂ?
ਪੁਲਿਸ ਨੂੰ ਸਰ ਅਸੀਂ ਕੱਲ੍ਹ ਸਵੇਰੇ 10:30 ਵਜੇ ਦਾ ਟਾਈਮ ਇਹ ਕੰਮ ਹੋਇਆ ਦਾ, ਉਹਦੇ ਬਾਅਦ ਦੇ ਕਾਫੀ ਫੋਨ ਕੀਤੇ, ਚੌਂਕੀ ਵੀ ਗਏ ਆ, ਲੇਕਿਨ ਕੋਈ ਨਹੀਂ ਆਇਆ। ਫਿਰ ਸ਼ਾਮੀ 4 ਵਜੇ ਅਸੀਂ 112 ਤੇ ਕਾਲ ਕੀਤੀ, ਉਹਦੇ ਬਾਅਦ ਇੱਕ ਬੰਦਾ ਆਇਆ ਮੌਕਾ ਦੇਖਣ ਵਾਸਤੇ।
ਸਮਝਦੇ ਹੋ ਕੀ ਸਮਝਦੇ ਹੋ, ਕਿਉਂ ਨਹੀਂ ਆਏ, ਕੀ ਕਾਰਨ ਹੋਇਆ?
ਇਸ ਬਾਰੇ ਤੇ ਉਹ ਹੀ ਦੱਸਣਗੇ ਜੀ ਕਿਉਂ ਨਹੀਂ ਆਏ।
ਪਰ ਨਹੀਂ ਆਏ, ਕਿੰਨਾ ਹੀ ਨਮੋਸ਼ੀ ਦੀ ਗੱਲ ਹੈ।
ਦੇਖੋ ਜੀ, ਅਸੀਂ ਤੇ ਆਪ ਸੋਚਦੇ ਪਏ ਵੀ ਇਹਦੇ ਵਿੱਚ ਸਾਡੀ ਕੀ ਸਿਕਿਉਰਿਟੀ, ਪੁਲਿਸ ਸਾਡੇ ਵਾਸਤੇ ਕੀ ਕਰਦੀ, ਪ੍ਰਸ਼ਾਸਨ ਕੀ ਕਰਦਾ ਪਿਆ, ਕੀ ਸਾਡੀ ਰੱਖਿਆ ਕਰੇਗਾ।